ਹਾਂਜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਘਰ ਨੂੰ ਨਿਗਾਹ ਮਾਰ ਲਓ ਜੀ। ਇਹ ਘਰ ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲੇ ਦਾ ਜੀ। ਤੇ ਘਰ ਦੇ ਹਾਲਾਤ ਦੇਖ ਕੇ ਮੈਨੂੰ ਲੱਗਦਾ ਨਹੀਂ ਵੀ ਸਾਡੇ ਵੀਰ ਦਾ, ਐਡੇ ਸ਼ਹੀਦ ਦਾ ਘਰ ਆ ਇਹ। ਤੇ ਆਪਾਂ ਮਾਤਾ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਹ ਕੋਈ ਘਰ ਦੇ ਮੈਨੂੰ ਬਾਹਲੇ ਹਾਲਾਤ ਵਧੀਆ ਨਹੀਂ ਲੱਗੇ ਆ, ਵਿਚਾਰੇ ਹੁਣ ਮਾੜੀ ਜਿਹੀ ਟੀਪ ਟੂਪ ਜਿਹੀ ਕਰਾਉਣ ਲੱਗੇ ਆ। ਤੇ ਆਹ ਤੇ ਤੁਸੀਂ ਪੜ੍ਹ ਵੀ ਸਕਦੇ ਹੋ, ਬਾਈ ਜੀ ਉਹਨਾਂ ਨੇ ਕਮਰੇ ਦਾ ਨਾਮ ਵੀ ਯੋਧਿਆਂ ਨੇ ਸੂਰਮੇ ਦੇ ਨਾਂ ਤੇ ਰੱਖਿਆ। ਗੁਰਜੰਟ ਸਿੰਘ ਜੀ, ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਜੀ ਵਾਲਾ, ਸ਼ਹੀਦ ਭਾਈ ਜਸਵੰਤ ਸਿੰਘ ਜੀ, ਇਹ ਭਰਾ ਹੋਏ ਆ ਜੀ। ਤੇ ਸ਼ਹੀਦ ਪਰਿਵਾਰ ਦਾ ਘਰ ਆ ਜੀ। ਤੇ ਮੈਂ ਇਸ ਘਰ ਦੇ ਤੁਹਾਨੂੰ ਹਾਲਾਤਾਂ ਬਾਰੇ ਜਾਣੂ ਕਰਾਉਣ ਆਇਆ ਜੀ। ਤੇ ਆਪਾਂ ਮਾਤਾ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ, ਅੰਦਰ ਚੱਲਦੇ ਹਾਂ ਜੀ। ਲਓ ਜੀ ਸਾਧ ਸੰਗਤ, ਮਾਤਾ ਜੀ ਦੇ ਦਰਸ਼ਨ ਕਰ ਲਓ ਜੀ ਸੂਰਮੇ ਦੀ। ਅਸੀਂ ਗੱਲਬਾਤ ਜਾ ਕੇ ਕਰਦੇ ਹਾਂ ਇਹਨਾਂ ਨਾਲ ਰੂਮ 'ਚ ਬਹਿ ਕੇ। ਸਾਧ ਸੰਗਤ, ਦਰਸ਼ਨ ਕਰ ਲਓ ਯੋਧਿਆਂ ਦੇ। ਹਾਂਜੀ ਸਾਧ ਸੰਗਤ, ਦਰਸ਼ਨ ਕਰ ਲਓ ਮਾਤਾ ਜੀ ਦੇ। ਇਹਨਾਂ ਦੇ ਤਿੰਨ ਬੇਟੇ ਸ਼ਹੀਦ ਨੇ ਜੀ। ਇਸ ਪਰਿਵਾਰ ਦੇ ਛੇ ਮੈਂਬਰ ਸ਼ਹੀਦ ਨੇ ਜੀ। ਤੇ ਮੈਨੂੰ ਇੱਥੇ ਆ ਕੇ, ਮੈਂ ਤੁਹਾਨੂੰ ਪਹਿਲਾਂ ਵੀ ਦਰਸ਼ਨ ਸੰਗਤ ਨੂੰ ਘਰ ਦੇ ਕਰਾਏ ਨੇ ਬਈ ਇਹ ਪਰਿਵਾਰਾਂ ਨੇ ਬਹੁਤ ਤਸ਼ੱਦਦ ਝੱਲਿਆ ਜੀ। ਤੇ ਆਪਾਂ ਮਿਲਦੇ ਹਾਂ ਜੀ ਮਾਤਾ ਜੀ ਨੂੰ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਾਤਾ ਜੀ, ਸਿਹਤ ਠੀਕ ਹੈ?
ਹਾਂ, ਠੀਕ ਹੈ ਜਰਾ।
ਕਿੰਨੇ ਸਾਲ ਦੀ ਆਰਜ਼ੂ ਹੋ ਗਈ ਮਾਤਾ ਜੀ?
ਅੱਜ ਤਾਂ ਬਾਹਲਾ ਹੈਗੀ,
ਹਾਂਜੀ।
80-90 ਹੋਊਗੀ।
ਅੱਛਾ, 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 ਅੱਛਾ। ਤੇ ਵੀਰ ਗੁਰਜੰਟ ਸਿੰਘ ਕਿੰਨੇ ਕੁ ਸਾਲ ਦਾ ਸੀ ਜਦੋਂ ਸ਼ਹੀਦ ਹੋ ਗਿਆ?
ਉਹ ਤਾਂ ਗੁਰਜੰਟ ਹੋਊਗਾ ਸ਼ਾਇਦ, ਕਿੰਨੇ ਦਾ ਹੋਊ?
27-28 ਸਾਲ ਦਾ ਸੀ। ਤੇ ਦੂਜੇ ਵੀਰ ਤੇ?
ਬਸ 2-2 ਸਾਲ ਛੋਟੇ।
2-2 ਸਾਲ ਛੋਟੇ ਸੀ।
ਛੋਟੇ ਵੱਡੇ, ਇੱਕ ਵੱਡਾ।
ਅੱਛਾ। ਤੇ ਇਹ ਸਾਧ ਸੰਗਤ, ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਸਾਡੇ ਨਾਮੀ ਸ਼ਹੀਦ ਹੋਏ ਨੇ, ਉਹਨਾਂ ਦੇ ਮਾਤਾ ਜੀ ਆ। ਤੇ ਥੋੜ੍ਹੇ ਜਿਹੇ ਢਿੱਲੇ ਸੀ ਤੇ ਮੈਨੂੰ ਸੰਗਤ ਸਾਨੂੰ ਪਤਾ ਲੱਗਿਆ ਸੀ, ਅਸੀਂ ਪਤਾ ਵੀ ਲੈਣ ਆਏ ਸੀਗੇ। ਤੇ ਮੈਂ ਆਪਦੇ ਵੱਲੋਂ ਇਸ ਗੱਲ ਦਾ ਮਾਤਾ ਜੀ ਪੂਰੇ ਸੰਗਤ ਨੂੰ ਵੀ ਦਿਖਾਉਣਾ ਚਾਹੁੰਦਾ ਵੀ ਪੂਰੀ ਚੜ੍ਹਦੀ ਕਲਾ 'ਚ ਨੇ। ਤੇ ਆਪਾਂ ਹੋਰ ਵੀ ਪਰਿਵਾਰਕ ਗੱਲਾਂ ਕਰਦੇ ਹਾਂ ਮਾਤਾ ਜੀ ਨਾਲ। ਹਾਂਜੀ ਮਾਤਾ ਜੀ, ਜਦੋਂ ਵੀਰ ਜੀ ਹੁਣਾਂ ਦੀ ਬਰਸੀ ਮਨਾਉਂਦੇ ਨੇ ਤੇ ਉਦੋਂ ਕੋਈ ਆਪਾਂ ਨੂੰ ਕੋਈ ਕਿਸੇ ਨੇ ਸਹਿਯੋਗ ਦਿੱਤਾ ਵੀ ਜੇ ਆਪਣੇ ਘਰ ਦੇ ਜਿਵੇਂ ਵੀਰ ਵੀ ਸ਼ਹੀਦ, ਉਹਨਾਂ ਦੀਆਂ ਗੁੱਡੀਆਂ ਵੀ ਵਿਆਹੁਣ ਵਾਲੀਆਂ ਨੇ ਤੇ ਵੀਰ ਦੂਜੇ ਵੀਰ ਦੀ, ਛੋਟੇ ਵੀਰ ਦੀਆਂ ਦੋ ਗੁੱਡੀਆਂ ਨੇ, ਤੇ ਉਦੋਂ ਵੱਡੇ ਦੇ ਇੱਕ ਮੁੰਡਾ ਵਾ, ਵੀ ਕਿਸੇ ਨੇ ਗੱਲ ਕਦੇ ਕੀਤੀ ਵੀ ਆ ਕੇ ਵੀ ਪਿਆਰ ਵੀ ਪਰਿਵਾਰ ਇੰਨਾ ਸੰਘਰਸ਼ ਰਿਹਾ ਵੀ ਕੋਈ ਆਪਾਂ?
ਕਿਸੇ ਨੇ ਨਹੀਂ ਕਰੀ।
ਕੋਈ ਸਹਿਯੋਗ ਨਹੀਂ ਕਰਿਆ ਜੀ?
ਕੋਈ ਸਹਿਯੋਗ ਨਹੀਂ ਕਰਿਆ।
ਅੱਛਾ ਜੀ। ਤੇ ਦੇਖ ਲਓ ਸਾਧ ਸੰਗਤ, ਮੈਂ ਅੱਗੇ ਵੀ ਕਈ ਵਾਰੀ ਰੌਲਾ ਪਾਉਂਦਾ ਹੁੰਦਾ ਵਾਂ ਵੀ ਸਾਡੇ ਇੱਥੇ ਸਟੇਜਾਂ 'ਤੇ ਖੜ੍ਹ ਖੜ੍ਹ ਕੇ ਐਡੀਆਂ ਐਡੀਆਂ ਗੱਲਾਂ ਕਰਦੇ ਆ, ਅਸਲੀਅਤ ਤੋਂ ਵਾਕਬ ਹੋਈਏ, ਅਸਲੀਅਤ ਕੁਛ ਹੋਰ ਆ ਵੀ ਇਹ ਪਰਿਵਾਰਾਂ ਨੇ ਸੰਤਾਪ ਵੀ ਝੱਲਿਆ। ਹੁਣ ਸਮਾਂ ਬਦਲ ਗਿਆ, ਹੁਣ ਬੱਚੇ ਤਾਂ ਵੀਰ ਹੋਣਾਂ ਦੇ ਜਿਹੜੇ ਵੀਰ ਉਦੋਂ ਸ਼ਹੀਦੀਆਂ ਪਾ ਗਏ, ਉਹਨਾਂ ਦੇ ਵਿਆਹੁਣ ਵਾਲੇ ਹੋਏ ਹੋਏ ਨੇ, ਧੀਆਂ ਵਿਆਹੁਣ ਵਾਲੀਆਂ ਨੇ। ਤੇ ਮੈਨੂੰ ਬਾਈ ਜੀ ਨੇ ਦੱਸਿਆ, ਉਹ ਸਾਡਾ ਵੀ ਇਹ ਗੱਲੋਂ ਮਨ ਜਿਹਾ ਭਰਦਾ ਵੀ ਬੱਚੇ ਤਾਂ ਉਡਾਰ ਹੋਏ ਹੋਏ ਨੇ, ਬੱਚੇ ਤਾਂ ਵਿਆਹੁਣ ਵਾਲੇ ਨੇ। ਤੇ ਸਾਡੇ ਲੋਕ ਪਤਾ ਨਹੀਂ ਉੱਥੇ ਕੌਣ ਬੰਦਾ ਸ਼ਹੀਦਾਂ ਦੇ ਨਾਂ 'ਤੇ ਪੈਸੇ ਇਕੱਠੇ ਕਰਦਾ ਸੀ, ਕਿਹਨੂੰ ਦਿੰਦਾ ਸੀ। ਐਡੇ ਐਡੇ ਨਾਮੀ ਵੀਰਾਂ ਦੇ ਘਰਾਂ ਦੇ ਵਿੱਚ ਪੈਸਾ ਨਹੀਂ ਪਹੁੰਚਿਆ, ਮਾੜੇ ਤੇੜੇ ਦੇ ਕਿੱਥੇ ਪਹੁੰਚਣਾ ਜੀ। ਤੇ ਮੈਨੂੰ ਤਾਂ ਸਗੋਂ ਇਸ ਗੱਲ ਦੀ ਬੜੀ ਚੇਹ ਆਉਂਦੀ ਹੈ ਜੀ ਮਨ ਦੇ ਵਿੱਚ। ਤੇ ਮਾਤਾ ਜੀ, ਕੀ ਸੁਨੇਹਾ ਦੇਣਾ ਚਾਹੋਗੇ ਸਿੱਖ ਸੰਗਤ ਨੂੰ, ਕੀ ਕਹਿਣਾ ਚਾਹੋਗੇ ਤੁਸੀਂ ਆਪਦੇ ਵੱਲੋਂ ਕੋਈ?
ਕੀ ਕਹਿ ਸਕਦੇ ਸੀ?
ਚਲੋ, ਇਹ ਬਜ਼ੁਰਗ ਕਹਿੰਦੇ ਜੀ ਅਸੀਂ ਕੀ ਕਹਿ ਸਕਦੇ ਹਾਂ ਵੀ ਇੰਨੀ ਕੁਰਬਾਨੀ, ਛੇ ਇਸ ਪਰਿਵਾਰ ਦੇ ਮੈਂਬਰ ਸ਼ਹੀਦ ਹੋਣ ਸਾਧ ਸੰਗਤ। ਤੇ ਮੈਂ ਘਰ ਦੇ ਹਾਲਾਤ ਦੇਖੇ ਨੇ, ਅਜੇ 4 ਦਿਨ ਪਹਿਲਾਂ ਵਿਚਾਰਿਆਂ ਨੇ ਮਿਸਤਰੀ ਲਾਏ ਨੇ ਤੇ ਹਜੇ ਉਹ ਟੀਪਾਂ ਟੂਪਾਂ ਹੀ ਚੱਲਦੀਆਂ ਕੰਧਾਂ ਨੂੰ। ਤੇ ਉਹ ਘਰ ਨਹੀਂ ਵੀ ਸਾਡੀ ਮਤਲਬ ਜਿਸ ਜਰਨੈਲ ਦੇ ਨਾਂ 'ਤੇ ਸਰਕਾਰ ਨੇ 50 ਲੱਖ ਰੁਪਈਆ ਇਨਾਮ ਰੱਖਿਆ ਹੋਵੇ, ਇਹ ਉਹ ਜਰਨੈਲ ਦਾ ਘਰ ਆ। ਤੇ ਮੈਂ ਤੁਹਾਨੂੰ ਘਰ ਦੇ ਉੱਤੇ ਬਾਲੇ ਵੀ ਦਿਖਾ ਦਿੰਦਾ, ਜੇ ਕਿਸੇ ਨੂੰ ਸ਼ੱਕ ਹੋਵੇ ਉਹ ਵੀ ਦੇਖ ਲਓ। ਠੀਕ ਆ ਜੀ, ਆਹ ਹਾਲਾਤ ਆ ਜੀ। ਤੇ ਸਾਨੂੰ ਗੱਲਾਂ ਕਰਦਿਆਂ ਨੂੰ ਜਾਂ ਸਾਨੂੰ ਝੰਡੇ ਝੁਲਾਉਣ ਦੀ ਗੱਲ ਪਤਾ ਨਹੀਂ ਕਿੱਥੋਂ ਆ ਜਾਂਦੀ ਵੀ ਅਸੀਂ ਝੰਡੇ ਝੁਲਾਉਣੇ ਆ। ਫਰਸ਼ ਦੇਖ ਲਓ ਜੀ, ਫੇਰ ਕਹਿੰਦੇ ਵੀ ਭਾਈ ਸਾਹਿਬ ਹੁਣੀ ਗਰਮ ਬੋਲਦੇ ਨੇ, ਭਾਈ ਸਾਹਿਬ ਹੁਣੀ ਗੁੱਸੇ 'ਚ ਬੋਲਦੇ ਨੇ। ਆਹ ਹਾਲਾਤ ਦੇਖ ਲਓ ਜੀ। ਤੇ ਇਹ ਇੱਕ ਨਾਮੀ ਜਰਨੈਲ ਦੇ ਘਰੇ ਬੈਠੇ ਆ, ਜੇ ਮਾੜੇ ਧੀੜੇ ਦੇ ਹੋਈਏ ਤਾਂ ਪਤਾ ਨਹੀਂ ਉੱਥੇ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਆ ਸਾਧ ਸੰਗਤ। ਤੇ ਸਗੋਂ ਮਾਤਾ ਜੀ ਵੀ ਮਨ ਭਰਿਆ ਏ, ਪਹਿਲਾਂ ਵੀ ਸਾਡਾ ਗੱਲਾਂ ਕਰਦੇ ਮਨ ਭਰਿਆ ਏ ਤੇ ਮੈਨੂੰ ਬਹੁਤ ਚੇਹ ਆਉਂਦੀ ਹੈ ਜੀ। ਤੇ ਵੀਰ ਜੀ ਹੁਣੀ ਆਪਦਾ ਫੋਨ ਨੰਬਰ ਬੋਲਣਗੇ ਜੀ। ਤੇ ਵੀਰ ਜੀ, ਫੋਨ ਨੰਬਰ ਬੋਲੋ ਆਪਦਾ।
ਜੀ, 98787।
98785।
ਨਹੀਂ, 87।
98787 ਜੀ।
67065।
67065, ਇਹ ਇਹਨਾਂ ਦਾ ਵੀਰ ਜੀ ਹੁਣਾਂ ਦਾ ਨੰਬਰ ਆ ਜੀ। ਸਾਧ ਸੰਗਤ, ਵੱਧ ਤੋਂ ਵੱਧ ਸੰਪਰਕ ਕਰਕੇ ਆਪਣਾ ਫਰਜ਼ ਬਣਦਾ ਕੌਮੀ ਜਰਨੈਲਾਂ ਦਾ ਸਾਰ ਲੈਣੀ। 30-30 ਸਾਲ ਹੋ ਗਏ ਵੀਰਾਂ ਨੂੰ ਗਿਆਂ ਨੂੰ, ਬੱਚੇ ਵਿਆਹੁਣ ਵਾਲੇ ਹੋਏ ਪਏ ਨੇ। ਮੈਂ ਉਹ ਬੰਦਿਆਂ 'ਤੇ ਹੈਰਾਨ ਆ ਜਿਹੜੇ ਬੰਦੇ ਕਹਿੰਦੇ ਜੀ ਅਸੀਂ ਸ਼ਹੀਦ ਪਰਿਵਾਰਾਂ ਦੀ ਬੜੀ ਸੇਵਾ ਕਰਦੇ ਹਾਂ ਜੀ, ਅਸੀਂ ਉੱਥੋਂ ਪੈਸਾ ਇਕੱਠਾ ਕਰ ਕਰਕੇ ਦਿੰਦੇ ਕਿੱਥੇ ਹਾਂ, ਕੁਛ ਤਾਂ ਦੱਸੋ ਸਾਨੂੰ। ਠੀਕ ਆ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਤੋਂ ਕੋਈ ਉੱਚੀ ਬੋਲ ਕੇ ਕਿਹਾ ਗਿਆ ਹੋਵੇ ਤਾਂ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।